ਤੇ ਇਸ ਵਿਚਾਲੇ ਵੱਡੀ ਖਬਰ ਸੰਸਦ ਕੋਤਾਹੀ ਮਾਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੇ ਕਿ ਦੋ ਹੋਰ ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਡਿਟੇਨ ਕੀਤਾ ਗਿਆ ਹੈ। ਤਾਂ ਇਸ ਤੋਂ ਪਹਿਲਾਂ ਚਾਰ ਜਿਹੜੇ ਲੋਕ ਨੇ ਡਿਟੇਨ ਕੀਤੇ ਗਏ ਸੀ, ਚਾਰ ਮੁਲਜ਼ਮ ਜਿਹੜੇ ਨੇ ਡਿਟੇਨ ਕੀਤੇ ਗਏ ਸੀ। ਹੁਣ ਮਹੇਸ਼ ਅਤੇ ਇੱਕ ਹੋਰ ਜਿਹੜਾ ਮੁਲਜ਼ਮ ਹੈ, ਉਸ ਨੂੰ ਵੀ ਇਸ ਪੂਰੇ ਮਾਮਲੇ ਦੇ ਵਿੱਚ ਡਿਟੇਲ ਕੀਤਾ ਗਿਆ ਹੈ, ਡਿਟੇਨ ਕੀਤਾ ਗਿਆ ਹੈ ਔਰ ਦਿੱਲੀ ਸਪੈਸ਼ਲ ਸੈੱਲ ਨੇ ਦੱਸਦੀ ਹੈ ਕਿ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ। ਮਹੇਸ਼ ਅਤੇ ਕੈਲਾਸ਼ ਜਿਹੜਾ ਹੈ ਨਾਮ ਦੱਸਿਆ ਜਾ ਰਿਹਾ ਹੈ ਇਹਨਾਂ ਦੋਹਾਂ ਮੁਲਜ਼ਮਾਂ ਦਾ, ਜਿਨ੍ਹਾਂ ਦੇ ਵੱਲੋਂ ਦੀ ਇਸ ਪੂਰੀ ਵਾਰਦਾਤ ਨੂੰ ਜਿਹੜਾ ਹੈ ਅੰਜਾਮ ਦਿੱਤਾ ਗਿਆ। ਸ਼ਮੂਲੀਅਤ ਜਿਹੜੀ ਹੈ ਇਹਨਾਂ ਦੀ ਇਸ ਦੇ ਵਿੱਚ ਪਾਈ ਗਈ ਹੈ। ਪੁਲਿਸ ਦੇ ਵੱਲੋਂ ਦੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਦਿੱਲੀ ਦੀ ਸਪੈਸ਼ਲ ਸੈੱਲ ਦੇ ਵੱਲੋਂ ਦੀ ਇਹ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤਾਂ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਹਾਲਾਂਕਿ ਖੁਦ ਇੱਕ ਸ਼ਖਸ ਦੇ ਵੱਲੋਂ ਦੀ ਸਰੈਂਡਰ ਵੀ ਕੀਤਾ ਗਿਆ ਹੈ, ਇੱਕ ਮੁਲਜ਼ਮ ਦੇ ਵੱਲੋਂ ਦੀ, ਜੋ ਕਿ ਪੁਲਿਸ ਦੇ ਕੋਲ ਪਹੁੰਚਦਾ ਹੈ, ਦਿੱਲੀ ਪੁਲਿਸ ਦੇ ਕੋਲ, ਔਰ ਉੱਥੇ ਜਾ ਕੇ ਉਸ ਦੇ ਵੱਲੋਂ ਦੀ ਸਰੈਂਡਰ ਕਰ ਦਿੱਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਹੁਣ ਤੱਕ ਪਹਿਲਾਂ ਜਿਹੜੀਆਂ ਨੇ ਚਾਰ ਗ੍ਰਿਫਤਾਰੀਆਂ ਹੋਈਆਂ ਨੇ ਔਰ ਹੁਣ ਤਿੰਨ ਹੋਰ ਜਿਹੜੀਆਂ ਗ੍ਰਿਫਤਾਰੀਆਂ ਨੇ ਉਹ ਇਸ ਪੂਰੇ ਮਾਮਲੇ ਦੇ ਵਿੱਚ ਹੋ ਚੁੱਕੀਆਂ ਨੇ ਔਰ ਲਗਾਤਾਰ ਇਸ ਮਾਮਲੇ 'ਚ ਜਾਂਚ ਵੀ ਕੀਤੀ ਜਾ ਰਹੀ ਹੈ ਔਰ ਕਾਰਵਾਈ ਵੀ। ਹਾਲਾਂਕਿ ਜਿਸ ਸ਼ਖਸ ਦੇ ਵੱਲੋਂ ਦੀ ਜਿਹੜਾ ਸਰੈਂਡਰ ਕੀਤਾ ਗਿਆ ਹੈ ਉਸ ਦਾ ਨਾਮ ਹੈ ਲਲਿਤ ਮੋਹਨ ਝਾ। ਤਾਂ ਇਸ ਨੂੰ ਜਿਹੜਾ ਹੈ ਗ੍ਰਿਫਤਾਰ ਕੱਲ ਕੀਤਾ ਗਿਆ, ਜਦੋਂ ਖੁਦ ਇਹ ਜਿਹੜਾ ਹੈ ਪਹੁੰਚਦਾ ਦਿੱਲੀ ਪੁਲਿਸ ਦੇ ਕੋਲ ਔਰ ਇਸ ਦੇ ਵੱਲੋਂ ਦੀ ਸਰੈਂਡਰ ਕੀਤਾ ਜਾਂਦਾ ਹੈ ਕਿ ਇਸ ਦੇ ਵੱਲੋਂ ਦੀ ਇਸ ਵਾਰਦਾਤ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਤਾਂ ਲਲਿਤ ਝਾ ਨਾਮ ਦਾ ਜਿਹੜਾ ਵਿਅਕਤੀ ਹੈ ਕੱਲ ਦੇਰ ਰਾਤ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਦੇ ਕੋਲੋਂ ਦੀ ਦੇਰ ਰਾਤ ਤੋਂ ਹੀ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਰਹੀ ਹੈ। ਔਰ ਦਿੱਲੀ ਸਪੈਸ਼ਲ ਸੈੱਲ ਦੇ ਵੱਲੋਂ ਦੀ ਜੋ ਹੁਣ ਇਹ ਦੋ ਲੋਕ ਗ੍ਰਿਫਤਾਰ ਕੀਤੇ ਗਏ ਨੇ, ਕੈਲਾਸ਼ ਤੇ ਮਹੇਸ਼ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਹੁਣ ਉਹਨਾਂ ਤੋਂ ਵੀ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੇ ਚਾਰ ਮੁਲਜ਼ਮ ਪਹਿਲਾਂ ਗ੍ਰਿਫਤਾਰ ਕੀਤੇ ਗਏ ਸੀ ਉਹਨਾਂ ਨੂੰ ਰਿਮਾਂਡ ਦੇ ਉੱਤੇ ਲਿਆ ਗਿਆ ਹੈ। ਸੱਤ ਦਿਨ ਦਾ ਰਿਮਾਂਡ ਜਿਹੜਾ ਹੈ ਮਿਲਿਆ, ਜਦਕਿ ਪੁਲਿਸ ਨੇ ਪੰਦਰਾਂ ਦਿਨ ਦੇ ਰਿਮਾਂਡ ਦੀ ਮੰਗ ਕੀਤੀ ਸੀ ਔਰ ਸੱਤ ਦਿਨ ਦੇ ਰਿਮਾਂਡ ਦੇ ਵਿੱਚ ਹੁਣ ਇਹਨਾਂ ਕੋਲੋਂ ਦੀ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਰਕਾਰ ਕਿਵੇਂ ਇਹਨਾਂ ਨੇ ਪੂਰਾ ਪਲਾਨ ਬਣਾਇਆ, ਕਿਵੇਂ ਅੰਦਰ ਦਾਖਲ ਹੁੰਦੇ ਨੇ, ਸਿਕਿਉਰਿਟੀ ਬ੍ਰੀਚ ਕਿਵੇਂ ਹੁੰਦੀ ਹੈ। ਸਭ ਤੋਂ ਵੱਡਾ ਸਵਾਲ ਜਿਹੜਾ ਇਸ ਵੇਲੇ ਇਹ ਹੈ ਕਿ ਆਖਰਕਾਰ ਜਿਸ ਦੇ ਵੱਲੋਂ ਦੀ ਵੀ ਇਹ ਪੂਰੀ ਕਾਰਵਾਈ ਕੀਤੀ ਗਈ, ਜੋ ਕੁਝ ਵੀ ਮਕਸਦ ਰਿਹਾ, ਪਰ ਮੌਕੇ ਦੇ ਉੱਤੇ ਸਿਕਿਉਰਿਟੀ ਬ੍ਰੀਚ ਜਿਹੜਾ ਹੈ ਹੋਇਆ ਸੀ, ਜਿਸ ਨੂੰ ਲੈ ਕੇ ਕਈ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ। ਤਾਂ ਦਿੱਲੀ ਸਪੈਸ਼ਲ ਸੈੱਲ ਦੇ ਵੱਲੋਂ ਦੀ ਇਹ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਹੁਣ ਕੁੱਲ ਜੇ ਚਾਰ ਜਿਹੜੇ ਮੁਲਜ਼ਮ ਨੇ ਉਹ ਪਹਿਲਾਂ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਨੂੰ ਰਿਮਾਂਡ ਦੇ ਉੱਤੇ ਵੀ ਲਿਆ ਜਾ ਚੁੱਕਿਆ ਹੈ। ਪੰਜਵਾਂ ਮੁਲਜ਼ਮ ਖੁਦ ਜਿਹੜਾ ਹੈ ਲਲਿਤ ਝਾ ਉਹ ਸਰੈਂਡਰ ਕਰਦਾ ਹੈ ਔਰ ਦੋ ਮੁਲਜ਼ਮ ਹੁਣ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ। ਤਾਂ ਸੱਤ ਕੁੱਲ ਜਿਹੜੀਆਂ ਗ੍ਰਿਫਤਾਰੀਆਂ ਨੇ ਸੰਸਦ ਸਿਕਿਉਰਿਟੀ ਬ੍ਰੀਚ ਮਾਮਲੇ ਦੇ ਵਿੱਚ ਹੋ ਚੁੱਕੀਆਂ ਨੇ।